ਲਓ ਬਾਈ, ਆ ਗਈ ਬੰਦੇ ਨੂੰ ਸ਼ਰਮ, ਲੱਗਿਆ ਖੇਤ ਵਾਹਣ। ਔਰ ਮੈਨੂੰ ਪਤਾ ਕਿਆ ਕਹਿ ਰਿਹਾ ਉਹ? ਮੈਂ ਇਹਨੂੰ ਕਹਿ ਰਿਹਾ, ਮੈਂ ਖੇਤ ਵਾਲੇ ਜਿੱਦਣ ਆਪਣੇ ਖੇਤ ਬਾਹਰ ਤਾਂ ਮੈਂ ਲੈ ਤੂੰ ਤਾਂ ਪਾਗਲ ਹੋ ਰਿਹਾ ਕਹਿ ਰਿਹਾ।
ਨਸ਼ੇੜੀ ਆ।
ਇਹ ਦੇਖ, ਕੁੰਡੇ ਜੰਦੇ ਲਾ ਕੇ ਰੱਖਾ।
ਕੁੰਡੇ ਜੰਦੇ ਲਾ ਕੇ।
ਓਏ ਨਸ਼ਾ ਨੁਸ਼ਾ ਤਾਂ ਨਹੀਂ ਕਰਦਾ ਤੂੰ? पुख्ता है वोटा देखा, ये मटो का क्या हो जाएगा, मटो का क्या हो जाएगा।
ਓ ਯਾਰ ਕਿਉਂ?
मेरा देख के भैन के यार कितना कहते ओ अमन ज्यादा पार्टी नहीं कर रहे हम, स्टारबक्स में कॉफी हो आ, कोल्ड कॉफी।
ओ बाद में दिमाग में चला गया वन थाउजेंड फिफ्टी, वन थाउजेंड फिफ्टी।
उस सुपने में ही आवाज के
ਸੁਪਨੇ में ही बोली जाएगा वन थाउजेंड फिफ्टी।
ਲਓ ਬਾਈ, ਆ ਗਈ ਬੰਦੇ ਨੂੰ ਸ਼ਰਮ, ਲੱਗਿਆ ਖੇਤ ਵਾਹਣ। ਔਰ ਮੈਨੂੰ ਪਤਾ ਕਿਆ ਕਹਿ ਰਿਹਾ ਉਹ? ਮੈਂ ਇਹਨੂੰ ਕਹਿ ਰਿਹਾ, ਮੈਂ ਖੇਤ ਵਾਲੇ ਜਿੱਦਣ ਆਪਣੇ ਖੇਤ ਬਾਹਰ ਤਾਂ ਮੈਂ ਲੈ ਤੂੰ ਤਾਂ ਪਾਗਲ ਹੋ ਰਿਹਾ ਕਹਿ ਰਿਹਾ, ਉਹੀ ਸੁੱਕੇ ਮੈਂ ਖੋਰੂ ਮਾਰ ਰਿਹਾ ਕਹਿ ਰਿਹਾ। ਇਬ ਇਬ ਕਿਹੜਾ ਮੀਂਹ ਪੜ ਗਿਆ ਵੀਰਾ ਹੈ? ਕੌਣ ਸਾ ਮੀਂਹ ਪੜ ਗਿਆ ਮੇਰੇ ਪਿੱਛੇ ਦੇ
ਇਹ ਬੜਿਆ ਦੇਖ, ਮੈਂ ਕਬਾੜ ਜੰਮ ਰਿਹਾ, ਕਬਾੜ ਜੰਮ ਰਿਹਾ ਦੇਖ।
ਹੈ? ਕਬਾੜ ਜੰਮ ਰਿਹਾ, ਗਲੋ ਬਾਹਰ ਜੰਮ ਰਿਹਾ ਉਦਣ। ਉਹ ਨਾ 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 ਨਾ, ਸੁੱਕੇ ਤੋਂ ਕਹਿ ਰਿਹਾ ਇਸ ਤਰ੍ਹਾਂ ਚਲਾ ਹੈ, ਜਿਸ ਤਰ੍ਹਾਂ ਕਾ ਸੜਕ 'ਤੇ ਚੱਲਦੀ ਹੋਆ।
ਰੋਣੀ ਕਰਦੀ ਆ।
ਰੋਣੀ ਕਰਦੀ, ਇੱਕੋ ਗਿੱਲੇ ਕਰਦੀ ਹੋਣੀ ਰੋਣੀ, ਬਾਕੀਆਂ ਕੀ ਤਾਂ ਨਹੀਂ ਕਰੀ। ਰੋਣੀ ਮੈਂ ਉਹ ਹਾਲ ਹੋਆ ਦੇਖੇ,
ਉਹ ਤਾਂ ਮਿੱਟੀ ਠਾਇਆ ਬਾਗ ਹੈ।
ਮਿੱਟੀ ਠਾਇਆ ਹੋਇਆ ਸਾਲੇ। ਇਹ ਸ਼ਰਮ ਆਈ ਨੂੰ ਵੀ ਸਾਰੇ ਬਾਹਰ ਲੱਗੇ ਸੋ ਮੈਂ ਰਹਿ ਗਿਆ ਪਿੱਛਾ। ਇਹ ਬਾਹਰ ਲੱਗਿਆ ਬਾਈ। ਇਹ ਜਗ੍ਹਾ ਠੀਕ ਕਰਕੇ ਉੱਪਰ ਤੇ ਖੁੱਲਨੇ ਵਾਲਾ ਰੱਸੀ ਪਾ ਕੇ।
ਉਧਰ ਗਿਆ ਉੱਪਰ ਖੋਲੋ
ਬਹੁਤ ਭੈਣ ਚ ਇਸ ਤਰ੍ਹਾਂ ਭਰ ਕੇ ਜਾਈ, ਇਸ ਪਤਾ ਕਬਾੜ ਕਾਂ ਉਤਰ ਜਾਗਾ।
ਪਾਣੀ ਲਾ ਰਿਹਾ ਰਾਤ।
ਨਿਕਲਣ ਤਾਂ ਲੱਗੀ ਬਹੁਤ ਦਿਖ ਤਾਂ ਰਹੀ ਆ।
ਚਲੋ ਰਹਿਣ ਮੈਂ ਪੜੀ ਰਹਿਣ ਦੇ ਭੈਣ ਚ ਨੂੰ।
ਨਹੀਂ ਨਿਕਲ ਜਾਏਗੀ ਵਿੱਚ ਨੂੰ, ਦੇਖ ਲੈਂਗੇ।
ਹੋਰ
ਚੱਲ ਪਲ ਪਾਣੀ ਨਾ ਲਾਏ ਹੈ, ਲੱਗ ਲੈਣ ਦੇ ਸੋਕਾ ਇਹਨੂੰ। ਜੰਮ ਤਾਂ ਰਹੀ ਆ। ਪੰਦਰਾਂ ਦਿਨ ਹੋ ਗਏ ਬੀਜੀ ਹਾਲੀ ਯਾਰ, ਪੌਦ ਬੀਜਣੇ ਨੂੰ ਪੜੀ ਭੈਣ ਚੋ। ਲਾਈਟ ਅੱਜ ਆਈ ਨਹੀਂ ਯਾਰ, ਲਾਈਟ ਕਿਹੜੇ ਟਾਈਮ ਆਣੀ? ਆ ਰਹੀ ਆ? ਤੇਰਾ ਬਾਈ ਕਹ ਰਿਹਾ ਹੈ ਨਹੀਂ ਯਾਰ ਲਾਈਟ।
ਆ ਰਹੀ ਆ ਲਾਈਟ।
ਚੱਲ ਇਹ ਸਵੇਰੇ ਬੀਜੂਗਾ ਫਿਰ ਕੱਲ ਨੂੰ।
ਆ ਤਾਂ ਨਹੀਂ ਲਾਈਟ।
ਚੱਲ ਸਵੇਰੇ ਬੀਜੂਗਾ ਅੱਜ, ਕੱਲ ਰਾਤ ਬੀਜ ਭੇਜਦਾ, ਅੱਜ ਕੱਢ ਦੂੰਗਾ।
ਕੱਲ ਨੂੰ ਸਵੇਰੇ ਬੀਜੀ।
ਗਿੱਲ ਤਾਰਾ ਪਾਣੀ ਲੱਗ ਜਾਏਗਾ ਦੁਬਾਰਾ, ਠੀਕ ਆ?
ਹੋਰ ਕਿਆ, ਸਾਰੀਆਂ ਪਾਣੀ ਫਿਰ ਜਾਗਾ।
ਹੂੰ।
इसमें फिर जाएगा ਕੱਲ ਨੂੰ।
ਆਓ ਇਸ ਮਾਨਾ ਫਿਰ ਇਸਕੇ ਤੋਂ ਕਬਾੜ ਤਾਰਾਂਗੇ ਪਹਿਲਾਂ, ਫਿਰ ਦੇਖਾਂ।
ਅਰੇ ਕੱਲ ਨੂੰ ਤਾਂ ਫਿਰ ਜਾਏਗਾ, ਸੰਝੇ ਟਾਈਮ ਪਾਣੀ ਫਿਰ ਜਾਏਗਾ। ਲੂ ਚਲਾ ਭੈਣ ਚੋ, ਦੇਖੀ ਸਾਰਾ ਦਿਖਾ ਦੇਗੀ ਅੱਜ।
ਹੂੰ। ਮਿੱਤਰੋ, ਇਹ ਬਹੁਤ ਚੈੱਕ ਕਰੋ, ਇਹ ਨਾ ਪਰਾਲੀ ਦੇਗਾ ਬੀਜੀ ਦੇ ਆਪਾਂ ਨੇ। ਦੇਖੋ ਪੂਰੀ ਵਧੀਆ। ਕੱਲ ਤੁਹਾਨੂੰ ਦਿਖਾਈ ਦੀ ਪਰਾਲੀ ਦੇ ਪਰਾਲੀ ਤਾਰਦੀ ਸੀ। ਅਰੇ ਉਹ ਚੈੱਕ ਕਰੋ, ਇਹ ਬਿਨਾਂ ਪਰਾਲੀ ਦੀ ਬੀਜੀ।
ਇਹ ਥੋੜੀ ਛਿੱਦੀ ਲਗਾ ਅਰੇ ਜ਼ਿਆਦਾ ਵਾਲਾ ਕਰੀ। ਉਹ ਪਰ ਡੂੰਗਾ ਦਾ, ਪਰ ਇਹਨੂੰ ਹਲੀ ਬੀਜ ਨਿਕਲ ਰਿਹਾ ਛੋਟਾ ਛੋਟਾ। ਬਾਕੀ ਸੂਰਜ ਸਾਰੇ ਭਰਦੇ ਨੇ ਕਿਆਰੇ ਉੱਪਰ ਤੱਕ। ਓਕੇ, ਉਹ ਪੀਜ਼ਾ ਬੰਦਾ ਆਇਆ ਨਹੀਂ ਯਾਰ, ਨਿਰਜ ਡੈਡੀ ਨੇ ਲਿਆ ਠਾਕ ਮਾਂ ਤੋਂ ਆ ਲਿਆ, ਫਿਰ ਪਰਾਲੀ ਗੇਰ ਲੈਂਗੇ ਗੱਲੋਂ ਕਿਸ ਕੇ। ਹਾਂ,
ਨਸ਼ੇੜੀ ਆ।
ਇਹ ਦੇਖ, ਕੁੰਡੇ ਜੰਦੇ ਲਾ ਕੇ ਰੱਖਾ।
ਕੁੰਡੇ ਜੰਦੇ ਲਗਾ।
ਓਏ, ਨਸ਼ਾ ਨੁਸ਼ਾ ਤਾਂ ਨਹੀਂ ਕਰਦਾ ਤੂੰ?
ਓਏ ਆਮਨ ਇਸ ਤਰ੍ਹਾਂ ਆਮਨ ਇਸ ਤਰ੍ਹਾਂ ਹੀ ਕੰਮ ਕਰਨ ਲੱਗਿਆ, ਦੇਖ ਲੈ।
ਨਸ਼ਾ ਤਾਂ ਨਹੀਂ ਕਰਨ ਲੱਗਾ? ਘਰ ਕੇ ਬਾਹਰ ਕੁੰਡਾ ਲਾਣ ਲੱਗੇ।
ਉਹ ਆਮਨ ਇਸ ਤਰ੍ਹਾਂ ਹੀ ਕੰਮ ਕਰਨ ਲੱਗਿਆ।
ਦਾਦੀ ਨੂੰ ਸਾਂਭ ਲੈ, ਦਾਦੀ ਉੱਪਰ ਖੜੀ ਆ।
ਆਮਨ ਨੇ ਲਾਇਆ ਬਈ ਬਾਹਰ ਦੇ ਕੁੰਡਾ ਉਹ ਵੀ।
ਯਾਰ ਇਹ ਗਲਤ ਅੰਦਰ ਬੰਦ ਕਰ ਕਰ ਜਾਣ ਲੱਗੇ ਤੈਨੂੰ ਪਤਾ।
ਲੈ। ਹੋਰ ਐਡਾ ਮਾੜਾ ਹਾਲ ਹੋ ਗਿਆ ਓਏ, ਹੈ?
ਉਹ ਕੀ ਚੱਕਰ ਹੈ?
ਕੁੰਡਾ ਲਾ ਕੇ ਗਏ ਕਰਕੇ ਵੋਟਾਂ ਬਣ ਗਏ ਉਹਨੇ ਕਰਕੇ।
ਨਹੀਂ, ਉਹ ਕੀ ਚੱਕਰ ਆਇਆ ਯਾਰ?
ਉਹ ਅਮਨ ਨੇ ਲਾਇਆ ਯਾਰ ਉਧਰ ਦਾ।
ਨਹੀਂ, ਅੱਛਾ, ਮਾਰੇ ਸਾਹਮਣੇ ਝੂਠ ਬੋਲ ਰਹੇ ਹਮ ਬੈਠੇ।
ਹੋਰ
ਉਹਦਾ ਮਾਰਾ ਰਿਕਾਰਡਿੰਗ ਦੇਖ ਲੈ ਤਾਂ ਕੈਮਰੇ ਮਾ ਕਿੰਨੇ ਲਾਇਆ ਕਿੰਨੇ ਨਹੀਂ।
ਹਾਂ ਆ, ਮੈਂ ਪਹਿਲਾਂ ਦੱਸ ਦੇਂਗੇ ਤੁਹਾਨੂੰ ਉਸ ਮਾ ਰਿਕਾਰਡਿੰਗ ਮਾ, ਗੱਡੀ ਮਾ ਵੀ ਦੱਸ ਦੇਂਗੇ ਹਮ ਤਾਂ ਰਿਕਾਰਡ।
ਕਮਾਲ ਹੈ। ਫਿਰ ਵੀ ਕਿਉਂ ਲਾ ਕੇ ਕੁੰਡਾ?
ਉਹ ਲਾ ਗਿਆ ਜੀਤ ਮਿਸਤਰੀ ਦਾ ਮੁੰਡਾ, ਟੀਵੀ
ਕੌਣ?
ਤੂੰ ਉਹ ਲਾ ਗਿਆ ਹੁਣ।
ਲੜਾ ਗਿਆ। ਉਹਨੂੰ ਪਤਾ ਹੀ ਨਹੀਂ ਲੱਗਿਆ ਭੈਣ ਚੋਦ, ਉਹਨੂੰ ਨਹੀਂ ਪਤਾ ਨਾ ਵੀ ਸਾਰੇ ਮਾਂ ਗਏ ਵੇ ਸਤਸੰਗ ਕਰਨ।
ਅੱਛਾ,
ਸਰਦੀ ਦਾ ਝੰਡਾ ਜੋੜ ਇਸ ਤਰ੍ਹਾਂ ਭੈਣ ਚੋਦ।
ਕਿਆ ਲੈਣਾ ਆਇਆ?
ਕੁਝ ਨਹੀਂ ਲੈਣਾ ਯਾਰ।
ਕਦ ਕੀ ਨੂੰ ਰਾਤ ਨੂੰ ਗਰਮੀ ਲੱਗ ਰਹੀ, ਕਹਿ ਰਿਹਾ ਏਸੀ ਲਿਆਓ, ਏਸੀ ਲਿਆਓ, ਏਸੀ ਲਿਆਓ। ਏਸੀ ਲੈਣ ਆਏ, ਦੁਕਾਨਾਂ ਬੰਦ।
ਵੋਟਾਂ ਵਾਲੇ ਦਿਨ ਆਇਆ ਉਹ ਵੀ।
ਬੂਟਾ ਮੋਟਾ
ਗੱਡੀ ਵੱਜ ਰਹੀ, ਕਹਿ ਰਿਹਾ ਗੱਡੀ ਲਿਆ, ਜ਼ਰੂਰੀ ਲਿਆਣਾ ਜ਼ਰੂਰੀ। ਮੈਂ ਕਿਹਾ ਚੱਲ ਗੱਡੀ
ਚਲ ਅੱਗਾ ਖੋਲਾ, ਖੁੱਲੇ
ਚਲੋ ਖੁੱਲੀ ਅੱਗਾ ਦੇਖ, ਖੁੱਲੀਆਂ ਖੁੱਲੀਆਂ, ਚੱਲ ਅੱਗਾ।
ਕੋਈ ਨਾ ਕੋਈ ਤਾਂ ਉਹ ਆ ਗਈ।
ਉੱਪਰ ਕਰ, ਫਿਰ ਲਾਈਵ ਕਰਦੇ ਸੈੱਟ। ਗੁਰਬ ਕਰੋ ਫੋਨ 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 ਨਾਲੇ ਵਾ।
ਨਾ ਖੁੱਲੀਆਂ ਦੁਕਾਨਾਂ
ਹਾਂ, ਇਹ ਵੀ ਲਿਆ ਦੇ ਏਸੀ ਤੋਂ ਜਿੱਲੇ ਜਣੇ ਪਈ ਆ ਗਏ।
हाँ ना, उनके उनकी बड़ी दुकान तो है और हाँ, उनकी दुकान है साले की।
ਅੱਛਾ,
ਉਹ ਦੇਖ ਖੁੱਲੀਆਂ, ਉਹ ਦੇਖ ਫਰਿੱਜ ਕੂਲਰ ਦਾ ਰਿਪਾ
ਓਕੇ ਓਕੇ ਓਕੇ।
ਉਹ ਨਹੀਂ ਦੁਕਾਨ ਹੈ ਗੁਰਵਰ ਕੀ।
ਐਲ ਜੀ ਕੀ।
हाँ, ਲਾ ਨੇੜੇ ਨੂੰ।
ਸਟਾਰਟਿੰਗ ਫਰੋਮ ਬਾਈ ਯਾਰ, ਐਲਸੀਡੀ ਹੈ ਕਿ ਏਸੀ ਆ?
ਉਧਰ ਮਾਨੇ ਕਿਹੜੇ ਪੁੱਛਿਆ, ਪਰਲੇ ਵਾਲੇ ਪੁੱਛਿਆ ਯਾਰ ਮਨ ਉਧਰ।
क्या पता कैसे।
ਰਾਜਪੁਰੇ ਸਬਸੇ ਸਸਤੀ ਏਸੀ ਦੁਕਾਨ।
ਇਹ ਨਹੀਂ ਹੈ, ਉਹ ਦੂਸਰੀ ਹੈ ਯਾਰ।
ਚੱਲ ਤੂੰ ਸਸਤੀ ਦਿਖਾਇਆ ਗਿਆ ਲੈ ਆ।
चल पूछ ले ਇਹਨੂੰ,
ਉਹ ਭੈਣ ਚ ਲੈ ਕੇ ਗੱਡੀ ਲੈ ਕੇ ਆ ਰਿਹਾ, ਪਰਲੇ ਨੂੰ ਪੁੱਛਿਆ ਤੇ ਮੰਨ ਯਾਰ ਉਧਰ।
चल पूछ ले ਇਹਨੂੰ ਵੀ।
ਕੁੜੀ ਹੈ ਨਾ ਪੁੱਛਣਾ ਇਸ ਕਰਕੇ।
ਤੇ ਪਤਾ ਕਰਨੇ ਆ ਉਹ ਤਾਂ।
ਹੂੰ।
हमारे कार्ड ही नहीं चलते, क्रेडिट कार्ड यार। और कहाँ देगा? हाँ छोकरे, ਤੈਨੂੰ ਵੀ ਲੈਣਾ ਸੀ।
ਮੈਂ ਤਾਂ ਰੇਟੋ ਸੁਣ ਕੇ ਬਸ ਦੁਬਾਰਾ ਗੱਡੀ ਮਾਰ ਕੇ ਬੈਠ ਜਾਊਂਗਾ। ਇਹ ਵੀ ਆਫਤ ਨਹੀਂ ਪਾਈ ਯਾਰ।
ਇਹ ਬੜੇ ਡਾਈਕਨ ਡੂਕਨ ਵੀ ਬੜੇ ਡਾਈਕਨ ਦਵਾਣਾ ਇਹਨੂੰ। ਲੋਡ ਲੋਡ ਨਹੀਂ, ਫੁੱਦੂ ਕੰਪਨੀਆਂ ਨਹੀਂ ਮਾਰਨਾ। ਕੂਲਿੰਗ ਕਿੰਨੀ ਹੋ ਰਹੀ ਹੈ? ਇਹ ਵੀ ਕਰਵਾ ਦਿਆ ਕੁੰਡਾ। ਕਿੱਥੇ
ਮੁੰਡਾ ਕਰਾ ਦਿਆ।
ਸਾਲੇ ਸਾਰੇ ਕਰਕੇ ਤਾਂ ਪੜਾਂਗੇ, ਤੈਂ ਇਕੱਲਾ ਪੜਾ ਦਾ ਸੀ ਮੈਂ ਕਹਾਂ ਸਾਰੇ ਕਰਕੇ ਪੜੇ ਕਰਾਂਗੇ।
ਸਾਰੇ ਬਰਾਬਰ ਕਰੇ ਨਾ ਸਾਰੇ।
ਹਾਂ ਹਾਂ, ਤੇਰਾ ਤਾਂ ਚੱਲੋ ਰਿਹਾ ਦਾ ਕੰਮ।
ਬਈ ਏਸੀ
ਇਹ ਜੀ ਮੈਂ ਕਰਾਂ ਕਿਸ ਤਰ੍ਹਾਂ ਬੈਠਾ ਗਿਆ ਸੀ।
ਉਹ ਮਾਚਾ ਲੱਗੀ ਆ ਨਾ।
ਕੱਲ ਸਰਵਿਸ ਵਿੱਚ ਜਾ ਕੇ ਆਪੋ ਕਰ ਦੇਈਏ, ਗਰੀਸ ਲਾਵਾਂਗੇ ਅਗਲੇ। ਬਾਕੀ ਏਸੀ ਲਿਆ ਬਾਈ ਡਾਈਕਨ ਦਾ। ਕਿਆ ਡਾਈਕਨ ਵਧੀਆ ਮਾਰ, ਰੋਜ਼ ਰੋਜ਼ ਕਿਹੜਾ ਪੈਸੇ ਲਾ ਹੋਵਾਂ।
ਪਾਰਟੀ ਕੌਣ ਕਰੇਗਾ? ਉਹ ਤਾਂ ਮੁੱਕਰ ਰਿਹਾ, ਕਹਿ ਰਿਹਾ ਮੈਂ ਨਹੀਂ ਕਰਦਾ ਪਾਰਟੀ, ਕਹਾਂ ਮੇਰੇ ਇਤਨੇ ਪੈਸੇ ਲੱਗੇ।
ਕਿਉਂ? ਚਲੋ ਜੀ, ਪੈਸੇ ਲਗੇ ਕਰੇ ਕਰਾਂ ਕਹਦੇ। ਖੁੱਲੀ ਬੜੀ ਆ। ਚਲੋ ਬਾਈ ਰੱਖ ਲਈ। ਆਏ ਹਾਏ, ਗਰਮੀ ਇੰਨੀ ਹੋ ਰਹੀ ਨਾ, ਬਾਜ਼ਾਰ ਬੜਾ ਔਖਾ ਲੱਭਿਆ ਬਾਈ। ਕਰਕੇ ਕਰੇ ਬੁਖਰ ਲਿਆਣੀ, ਸੂਟ ਸੋਹਣੇ ਮਨ। ਮੈਂ ਕਿਹਾ ਲੱਭਾਂ ਬਾਈ ਦੁਕਾਨ, ਲੱਭ ਗਈ ਫਿਰ। ਇਹ ਬਾਈ ਰਾਜਪੁਰੇ ਕੀ ਮਾਰਕੀਟ, ਸਬਜ਼ੀਆਂ ਲੈਣੀ ਆ। ਧੁੱਪ ਮਾ ਖੜੀ ਹੋਵਾ ਨਾ ਗੱਡੀ, ਐਸਾ ਹੀ ਏਸੀ ਚਾਹੀਦਾ ਇਹਨੂੰ ਕਰਨੇ ਵਾਸਤੇ ਗਰਮ।
ਪੂਰਾ ਪਿੱਛੇ ਲਵਾਓ ਲੈਣ ਆ ਜਾਏਗਾ ਨਾ, ਐਨ ਬਰਾਬਰ ਆਵੇਗਾ ਪੂਰਾ ਪੂਰਾ ਪਿੱਛੇ ਦੇ ਕੂਲਿੰਗ ਮਾਰੇਗਾ ਨਾ
और कूलिंग मारे करेगा अरे
ਇਹ ਇਹਨੂੰ ਛੱਤ 'ਤੇ ਰੱਖ ਲੈਂਗੇ ਔਰ ਕਹੀਂ ਗੱਡੀ ਖੜਾ ਕੇ ਫਿਰ ਵਾ ਲਾਇਆ ਕਰਾਂਗੇ, ਮੀਟਰ ਮਾ ਤਾਰਾਂ ਲਾਇਆ ਕਰਾਂਗੇ।
डब्बे भाई जे खड़ा हुआ चलाना अपन ने
ਔਰ
कोई इस तरह बक्से के नेड़ा खड़ा ले करांगे, गुंडी लगा चल
किसी की लाइट फूक ले करेंगे।
ਕੂਲਿੰਗ ਕਰਦਾ ਫਿਰ ਤਾਂ ਵਾਹ ਹੋ ਜਾ ਨਾ ਹੋ ਜਾਏ ਏਸੀ ਕੀ ਵੀ, ਪਰ ਟੈਂਪਰੇਚਰ ਜ਼ਿਆਦਾ ਹੋ ਰਿਹਾ, ਕਿਆ ਕਰਾਂਗੇ।
ले ਉੱਪਰ ਨੂੰ ਕੱਢ ਦੇਗਾ ਰੋਕ ਸਿੱਧੇ ਜਾ ਰਿਹਾ ਗੱਡੀ।
ਸਿੱਧਾ ਜਾਣ ਦੇ।
ट्रेन के ऊपर जाना।
ਉਹ ਥੱਲੇ ਨੂੰ ਹੋ ਗਿਆ,
ਉਹ ਹੌਲੀ ਗਿਰਾ ਭੈਣ।
ਕੁਝ ਨਹੀਂ ਵਿਗੜਦਾ ਇਹ ਤਾਂ ਪਲਾਸਟਿਕ का। पूरी पूरी लाइन में लावा आयो, चोटी का ड्राइवर है भाई वो। ज्यादा ना इन्हू कहा कहते ओ अमन ज्यादा पार्टी नहीं कर रहा हम, स्टारबक्स में कॉफी हो आ, कोल्ड कॉफी।
ਉਹ बाद में दिमाग में चला गया one thousand fifty one thousand fifty
उस सुपने में आवाज के
सुपने में ही बोली जाएगा one thousand fifty one thousand fifty
लोग ला दी one thousand fifty, साला आधी रात तक ना तो उधर आया।
ਓਏ ਤੇ ਫਿਰ ਉਹ ਚਾਹ ਪੀ ਵਾਲੀ
ਬਾਕੀ ਆਪਣਾ ਜਿਹੜੇ ਵੀਡੀਓ ਦੇਖ ਰਹੇ ਉਹਨਾਂ ਆਲਵੇਜ਼ ਫੇਵਰੇਟ, ਪਤਾ ਹੀ ਹੈ ਉਹਨੂੰ ਵੀਡੀਓ ਵਾਲਿਆਂ ਨੂੰ।
ना ना इनके
ਠੇਕਾ ਮਾਰ ਲਓ ਕਹਦੇ ਬਰਗਰ ਕਿੰਗ ਵਾਲੇ ਤੋਂ।
ਉਹ ਆਪਣੇ ਬ੍ਰਾਂਚ ਹੈ ਇਸਕੀ, ਓਨਰ ਆਪਾ ਇਸਕੇ।
ਕਿਸ ਕੀ? ਅੱਛਾ,
ਹਾਂ, ਕਰੀ ਤੇ ਬਣਵਾਵਾਂਗੇ।
ਕੌਣ ਨਹੀਂ ਫਰੈਂਚਾਈਜ਼ੀ ਹੈ। ਵੋਟਾਂ ਪਾਏਂਗੇ ਤੈਨੂੰ ਪਤਾ ਨਹੀਂ ਵੀਰ। ਅਰੇ ਮਾਨ ਦਾ ਇਹ ਫਾਇਦਾ ਹੈ ਨਾ, ਕੋਈ ਨਹੀਂ ਹੈ ਇੱਧਰ ਹੀ ਜਾਣਾ।
ਜੇ ਪੁੱਛ ਜੇ ਪੁੱਛਾ ਗਿਆ ਬਾਹਰ ਆਏ ਤਾਂ ਅੰਦਰ ਚਲੋ।
पुख्ता है वोटा देखा ये मटो का क्या हो जाएगा, मटो का क्या हो जाएगा।
ओ यार क्यों
मेरा देख के बहन के यार कितना ला दी तीन।
साफ से कर दी भैन के लड़ी वो पक्की है। ਭੈਣ ਕੇ ਲੜੀ ਮੂੰਹ ਕਾ ਲਾਈ ਮੰਨੇ ਜੀਭ ਲਾ ਲਈ ਮਨੇ ਗੱਲ ਪੜੀ
हम्म
और पूरी ही लगा।
ਭੈਣ ਕੇ ਲੜੀ ਕੋੜੀ ਲਈ।
ਤੈਨੇ ਕਿ ਜਾਲੀ ਵੋਟ ਪਾਣੀ ਥੀ। ਲੋ ਬਾਈ, ਸਾਰਿਆਂ ਨੇ ਬਹੁਤ ਪੂਤ ਕੀ ਤਿਆਰੀ ਕਰਦੀ। ਬਾਕੀ ਇੱਕ ਵਾਰ ਕੀ ਮੈਨੂੰ ਇਹੋ ਨੀ ਸਮਝ ਆਉਂਦੀ ਹੈ, ਪਹਿਲਾਂ ਇਹ ਦੱਸਦੇ ਤੁਹਾਨੂੰ। ਦੇਖੋ ਮਾਰੇ ਉਹਨਾਂ ਸਾਰੇ ਜਿਤਨੇ ਵੀ ਬਹੁਤ ਬੀਜਾਂ ਨਾ ਬਾਈ, ਸਾਰੇ ਦਾਬ ਦੇਗਾ ਬੀਜਾਂ, ਦਾਬ ਕਹਦੇ ਇਸ ਨੂੰ ਯਾਰ, ਥੋੜੇ ਨਾ ਉੱਪਰ ਵਾ ਗੇਰਦੇ ਆ। ਇੱਕ ਤਾਂ ਲੂਣ ਲਾਵਾਂ ਨਾ ਕੋਈ, ਜਿਸ ਤਰ੍ਹਾਂ ਬੀਜ ਫੁੱਟਿਆ ਹੋਆ, ਮੂੰਹ ਫੁੱਟਿਆ ਹੋਆ, ਉਹ ਨਹੀਂ ਖਰਾਬ ਹੁੰਦਾ ਹੈ। ਇਹ ਦੇਖੋ ਸਾਰੇ ਨੇ ਪਰ ਮੈਨੂੰ ਉਹ ਨਹੀਂ ਸਮਝ ਲੱਗੀ ਅੱਜ ਤੱਕ ਯਾਰ, ਕਰਕੇ ਨਾ ਸਾਰੇ ਵੀਰ ਕੰਪਿਊਟਰ ਕਰਾਹਾ ਮਰਾ ਕੇ ਨਾ ਪਾਣੀ ਜ਼ਰੂਰ ਛੋੜ ਕੇ ਦੇਖਾਂਗੇ ਵੀ ਕਾਹਨੂੰ ਪਾਣੀ ਖਰਾਬ ਕਰਨਾ, ਕਿਆ ਹੋ ਰਿਹਾ। ਇੱਕ ਇੱਕ ਖੇਤ ਮਾ ਮਰਵਾ ਕੇ ਦੇਖ ਲਓ, ਹਾਂ ਸਾਨੂੰ ਕੰਪਿਊਟਰ ਕਰੇ ਵਾਲੇ ਸ਼ੱਕ ਆ ਵੀ ਹਾਂ ਯਾਰ ਸਹੀ ਹੈ ਨਹੀਂ ਹੈ। ਬਾਕੀ ਸਾਰੇ ਖੇਤਾਂ ਪਾਣੀ ਛੋੜ ਕੇ। ਔਰ ਬਾਈ ਉਹਦੇ ਤੇ ਮੈਂ ਬਾਈਆਂ ਕਰਾਂ ਕਿ ਉਹ ਹਿੰਮਤ ਮੰਨੂ ਆ ਬਾਈ, ਤੇਲ ਫੂਕ ਕੇ ਪਾਣੀ ਚਲਾ ਰਹੇ ਆ ਖੇਤਾਂ ਮਾ, ਕਿਉਂਕਿ ਯਾਰ ਜਿੰਨੇ ਸੁੱਕੇ ਖੇਤ ਹੋਵਾਂਗੇ ਨਾ, ਜਿੰਨੇ ਸੁੱਕੇ ਖੇਤ ਮਾ ਮੰਨ ਕੇ ਚੱਲ ਜੀਰੀ ਚੱਲਣੀ ਜਾਂ ਕੋਈ ਫਸਲ ਚੱਲਣੀ, ਉਹ ਉਹ ਵਾਹੇ ਹੋਏ ਖੇਤ ਮਾ ਚੱਲਣੀ। ਬਾਕੀ ਮਿੱਤਰੋ ਹਾਂ ਲੜ ਗਿਆ ਕੁਛ ਐ ਕਰਾ ਸਾਲਾ। ਬਾਕੀ ਰਾਤ ਜੇਸੀਬੀ ਵਾਲੇ ਨੂੰ ਕਹਿ ਕੇ ਆਇਆ ਤਾ ਬਾਈ, ਇੱਕ ਤਾਂ ਉਹ ਰਸਤਾ ਠੀਕ ਕਰਾਉਣਾ, ਤੁਹਾਨੂੰ ਪਹਿਲਾਂ ਵੀ ਦੱਸਿਆ ਤਾ ਬਾਈ, ਔਰ ਉਹ ਦੋ ਕਿੱਕਰਾਂ ਪੜਵਾਉਣੀ ਆ ਰਸਤੇ ਮਾ ਤੇ ਤਾਂ ਕਹਿ ਤਾਂ ਰਿਹਾ ਤਾਂ ਮੈਂ ਆਉਂਗਾ। ਅੱਜ ਤਾਂ ਵੋਟਾਂ ਵੋਟਾਂ ਕਰਕੇ ਉਲਝਦੇ ਤੇ ਸਾਰੇ। ਮੈਂ ਕਿਹਾ ਚੱਲ ਕੋਈ ਨਾ ਯਾਰ, ਕੱਲ ਨੂੰ ਦੇਖਦੇ ਜਦ ਵੀ ਤੈਨੂੰ ਟਾਈਮ ਲਗਾ। ਇਹ ਰਸਤਾ ਪਾਈਪ ਲਾਈਨ ਪੜਵਾਈ ਦੀ, ਉਹ ਰਸਤਾ ਨਹੀਂ ਹਲੀ ਖੱਡਾ ਪੜਿਆ ਯਾਰ, ਸਕੂਟਰ ਹੀ ਲੰਘ ਜਾ, ਟਰੈਕਟਰ ਟਰੂਟਰ ਦਾ ਰਾਤ ਬਰਾਤ ਨੂੰ ਔਖਾ। ਮਾਂ ਉਹ ਕਰਕਾ ਜੀ ਇਹ ਕੰਮ ਯਾਰ। ਇਹ ਦੇਖੋ ਖੱਡਾ ਪੜ ਰਿਹਾ, ਕਿਉਂਕਿ ਇਹ ਬੰਦੇ ਦਾ ਕੰਮ ਤਾਂ ਹੈ ਨਹੀਂ ਯਾਰ। ਬਾਕੀ ਉਹ ਕਿੱਕਰਾਂ ਨਾ ਆਪਾਂ ਨੇ ਯਾਰ ਪੰਜ ਸੱਤ ਵਾਰੀ ਛੰਗਵਾ ਲਈ ਯਾਰ, ਪਹਿਲਾਂ ਵੀ ਦੋ ਹੋ ਗਏ ਦੋ ਤਿੰਨ ਸਾਲ ਪਹਿਲਾਂ ਛੋਟੀ ਦੀ ਵੀ ਚੱਲ ਨਿਊ ਹੀ ਚੱਲ ਜਾ, ਨਿਊ ਹੀ ਚੱਲ ਜਾਗਾ, ਪਰ ਇਹ ਸਰਦਾ ਨਹੀਂ ਹੈ ਬਾਈ। ਤੇ ਜੇਸੀਬੀ ਵਾਲੇ ਨੂੰ ਕਿਹਾ ਤਾ ਯਾਰ ਪਾੜ ਕਾ ਇਹਨੂੰ ਗੇਰ ਦੇ ਵੀ ਤੰਗ ਬਹੁਤ ਕਰਾਂ ਆ। ਤਾਂ ਬਾਈ ਕਹਿ ਰਿਹਾ ਆਉਂਗਾ ਮੈਂ ਆਉਂਗਾ, ਦੇਖੋ ਜੇ ਆ ਗਿਆ ਤਾਂ ਯਾਰ ਕਿੱਕਰਾਂ ਪੜਵਾਣੀ, ਕਿਉਂਕਿ ਹਲੇ ਤਾਂ ਟਰੈਕਟਰ ਚੱਲ ਸਰ ਰਿਹਾ ਆ, ਇਹ ਤਾਂ ਗੋਹਰ ਮਾਣਾ ਨਹੀਂ ਪੜ ਰਿਹਾ ਹੈ, ਬਟ ਇਹ ਦਸ ਦਿਨ ਨੂੰ ਜੀਰੀਆਂ ਲਗਾਂਗੇ, ਟਰੈਕਟਰ ਆਵਾਗਾ, ਸਾਰਾ ਕੁਝ ਹੋਵੇਗਾ, ਫਿਰ ਬਹੁਤ ਔਖਾ ਹੋ ਜਾਵਾ। ਮੋਟਰ ਇਹ ਟਾਕੀ ਗਿੱਲੀ ਦੀ ਉਦਣ ਬਾਈ ਉਸ ਕਰ ਕਰ ਆਇਆ ਹੋ ਗਈ ਵਿਚਾਰੀ। ਬਾਕੀ ਮੈਂ ਤਾਂ ਨਾ ਗ੍ਰਿਪ ਕੱਢ ਕੇ ਹੀ ਲੈ ਗਿਆ ਤਾ ਮੋਟਰ ਕੇ, ਉਹ ਮੋਟਰ ਚਲਾਉਂਦੇ ਰਹਾਂਦੇ ਬਾਈ, ਗਿੱਲਾ ਕਰ ਦਿੰਦੇ ਖੇਤ ਕਦੀ ਕੁਛ। ਮੈਂ ਕਿਹਾ ਯਾਰ ਜਦ ਆਪਾਂ ਨੂੰ ਲੋੜ ਨਹੀਂ। ਬਾਕੀ ਅੱਜ ਮੇਰੀ ਸਲਾਹ ਤੇ ਕੰਪਿਊਟਰ ਕਰਾਹਾ ਲਵਾਉਂ ਬਾਈ, ਸਾਰੇ ਨਾ ਖੇਤ ਥੋੜੇ ਥੋੜੇ ਪੱਧਰੇ ਹੋ ਜਾਣਗੇ ਯਾਰ, ਪਾਣੀ ਕੀ ਉਨੀ ਬੱਚਤ ਹੋ ਜਾ, ਜਿੰਨੇ ਦਾ ਖਰਚਾ ਵਾ ਉਨੀ ਪਾਣੀ ਕੀ ਬੱਚਤ ਹੋ ਜਾ, ਜੀਰੀ ਵਧੀਆ ਹੋ ਜਾ। ਪਰ ਚੱਕਰ ਹੋਰ ਹੋ ਗਿਆ ਬਾਈ, ਇਹ ਦੇਖੋ ਬੱਦਲ ਹੋ ਰਿਹਾ। ਮੈਂ ਕਿਹਾ ਯਾਰ ਜੇ ਜੇ ਕਹੀਂ ਬਰਸਾਤ ਤੋਂ ਪੜ ਜਾ ਨਾ, ਖੇਤ ਦੁਬਾਰਾ ਵਾਹ ਬਾਹ ਹੋ ਜਾਣੇ ਨਾ, ਬਰੀਕ ਹੋ ਜਾਣੇ, ਵਧੀਆ ਵਾਹਣ ਬਣ ਜਾਣੇ। ਮਾਂ ਉਸ ਕੀ ਸਵਾਦ ਨਹੀਂ ਆਣਾ ਗੱਲ ਕਾ। ਮੈਂ ਕਿਹਾ ਜੇ ਬਾਰਿਸ਼ ਪੜੇ ਜਾ ਤਾਂ ਅੱਛੀ ਗੱਲ। ਦੇਖੋ ਬਰਸਾਤ ਪੜ ਜਾ ਯਾਰ। ਬਾਕੀ ਬਹੁਤੇ ਵੀਰਾਂ ਦੇ ਖੇਤ ਵਾਹੇ, ਕਿਸੇ ਦੇ ਨਹੀਂ ਵਾਹੇ, ਕਿਉਂਕਿ ਯਾਰ ਬਰਸਾਤ ਮਾ ਕਿਸੇ ਦਾ ਨਹੀਂ ਸੁੱਕੇ ਮਾ ਬਾਹਣੇ ਨੂੰ ਕਿਸੇ ਦਾ ਦਿਲ ਨਹੀਂ ਕਰਦਾ ਹੈ। ਅਗਲਾ ਕਹਾ ਯਾਰ ਛੱਡ ਪਰੇ ਕਾਹਨੂੰ ਕੂੜਾ ਮਾਰਨਾ। ਮੈਂ ਤਾਂ ਅੱਗ ਉੱਗ ਨਹੀਂ ਲਾਈ ਦੀ, ਮੈਂ ਤਾਂ ਬਾਹ ਦੀ ਦੇ ਖੇਤ ਮਾਂ ਜੇ ਬਰਸਾਤ ਪੜ ਗਈ ਨਾ ਵਧੀਆ ਕੰਮ ਚੱਲ ਜਾਣਾ। ਬਾਕੀ ਬੱਦਲ ਤਾਂ ਪੂਰਾ ਆਇਆ, ਸਾਰੇ ਕੱਢਣੇ ਫਾਲੇ ਫੂਲੇ ਜੇ ਮਾਰੂੰਗਾ ਗੁੱਠਾਂ ਗਾਠਾਂ ਉਹਨਾਂ ਫਾਲੇ ਤਾਂ ਵੀ ਚੱਲ ਉਹਨੇ ਰੇਹ ਨੂੰ ਤਾਂ ਲੱਗ ਵੀ ਰਹੀ ਥੋੜੀ ਬਹੁਤੀ, ਫਾਲੇ ਨਹੀਂ ਚੱਲ ਰਹੇ। ਬਾਕੀ ਡੋਲਾ ਮਿੱਟੀ ਮੁੱਟੀ ਲਵਾਉਂਗਾ ਸੁਹਾਗੇ ਗੱਲ, ਸਾਰੇ ਕੰਮ ਨਿਬੇੜ ਦੇਣੇ।
ਬਾਕੀ ਬਾਈ ਮੈਂ ਸਾਲੇ ਨਾ ਸਰਕਾਰੀ ਕੰਮ ਕਰਾਣੇ ਬਹੁਤ ਔਖੇ ਆ ਬਾਈ। ਜੋ ਮੇਰਾ ਟਰਾਂਸਫਾਰਮਰ ਨੇ ਸਾਰੀ ਫਾਈਲਾਂ ਲਾ ਲਈ, ਸਾਰਾ ਕੁਝ ਕਰਾ ਲਿਆ, ਪਰ ਮੇਰਾ ਟਰਾਂਸਫਰ ਟਰਾਂਸਫਰ ਨਹੀਂ ਹੋ ਰਿਹਾ, ਟਰਾਂਸਫਾਰਮ ਟਰਾਂਸਫਰ ਨਹੀਂ ਹੋ ਰਿਹਾ ਬਾਈ ਖੇਤ ਤੱਕ, ਕਿਉਂਕਿ ਮੇਰਾ ਉਰਾ ਲੱਗਿਆ ਹੋਇਆ, ਮੈਨੂੰ ਉਹ ਪਰ ਲੈ ਜਾਣਾ ਦਾ, ਬਟ ਹੁੰਦਾ ਹੀ ਨਹੀਂ ਹੈ, ਕਿਸੇ ਵੀ ਹੀਲੇ ਨਹੀਂ ਹੁੰਦਾ। ਮੈਂ ਕਿਹਾ ਚਲੋ ਬਾਈ ਦੇਖੀ ਜਾਵਾਂਗੇ। ਬਾਕੀ ਚਲੋ ਵਾਹ ਆ ਗਈ ਬਾਈ, ਹਨੇਰੀ ਚੱਲ ਪਈ। ਇੱਕ ਤਾਂ ਯਾਰ ਮੇਰੀ ਮੋਟਰ ਕਾ ਨਾ ਜੰਦਾ ਪਤਾ ਨਹੀਂ ਕਿਆ ਦੋ ਤਿੰਨ ਦੇ ਕੱਢਾਂ ਕਿਆ ਨਹੀਂ, ਐਸਾ ਕੁਛ ਹੈ ਵੀ ਨਹੀਂ ਕੱਟ ਕਰ। ਹਨੇਰੀ ਆ ਗਈ ਬਾਈ, ਆਵਾਜ਼ ਨਹੀਂ ਆ ਰਹੀ ਹੋਣੀ ਤੁਹਾਨੂੰ। ਖੇਤ ਸੁੱਕੇ ਹੋਣੇ ਕਰਕੇ ਧੂੜੋ ਧੂੜ ਉੱਡ ਰਹੀ ਬਾਈ। ਬਾਕੀ ਬਾਈ ਆਂਧੀ ਜੋ ਮੀਂਹ ਆ ਉਹ ਤੂਫਾਨ ਆ, ਉਹ ਮੇਰਾ ਦਾਦਾ ਸੈਰ ਨਹੀਂ ਛੱਡਦਾ, ਸੰਝ ਸਵੇਰ ਜ਼ਰੂਰ ਜਾਣਾ ਇਹਨੇ ਖੇਤਾਂ ਮੈਨੂੰ ਗੇੜਾ ਮਾਰ ਕੇ ਆਉਣਾ। ਬਾਕੀ ਮਿੱਤਰੋ ਕੁਛ ਦਿਨ ਨਾ ਵੀਡੀਓ ਬਾਈ ਕਹਿ ਰਹੇ ਥੇ ਵੀਡੀਓ ਨਹੀਂ ਆਈ, ਇੰਸਟਾਗ੍ਰਾਮ 'ਤੇ ਮੈਸੇਜ ਕਰੀ ਜਾਂ ਬਾਈ, ਤਾਂ ਵੀਡੀਓ ਤਾਂ ਨਹੀਂ ਆਈ, ਕੁਛ ਤੋਂ ਬਿਜੀ ਤੇ ਬਾਈ ਬਾਹਰ ਗਿਆ ਹੋਇਆ ਤਾਂ ਮੈਂ ਕੁਛ ਨਾ ਬਾਈ। ਕੁਛ ਦਿਨ ਹੋ ਗਏ ਨਾ ਮੇਰਾ ਗਲ ਬਹੁਤ ਖਰਾਬ ਹੋ ਰਿਹਾ, ਔਰ ਗਲ ਮੇਰਾ ਖਰਾਬ ਹੋ ਹੀ ਜਾ ਮੰਨ ਕੇ ਚੱਲ ਦੋ ਮਹੀਨੇ ਤਿੰਨ ਮਹੀਨੇ ਬਾਅਦ ਨਾ ਬਾਈ ਗਲ ਖਰਾਬ ਹੋ ਜਾ, ਪਤਾ ਨਹੀਂ ਕਿਆ ਚੱਕਰ ਆ ਕਿਆ ਨਹੀਂ ਬਾਈ। ਇੱਕ ਤਾਂ ਮੇਰਾ ਤੇਜ਼ਾਬ ਬਹੁਤ ਬਣਾ, ਪਹਿਲਾਂ ਬੁਰਾ ਕਹਿਣ ਲੱਗੇ ਤੇ ਬਾਈ, ਕਹਿਣ ਲੱਗ ਜਾ ਮਤਲਬ ਵੀ ਚਾਹ ਤੇ ਤੇਜ਼ਾਬ ਬਣਾ, ਗੈਸ ਬਣਾ ਜਿਸ ਤਰ੍ਹਾਂ, ਤਾਂ ਚਾਹ ਤਾਂ ਮੈਂ ਬਹੁਤ ਨਾ ਮਾਤਰ ਪੀਣ ਲੱਗਿਆ, ਨਾ ਮਾਤਰ ਕਿਆ ਪੀਂਦਾ ਹੀ ਨਹੀਂ ਬਾਈ। ਜੇ ਕੋਈ ਕੋਈ ਰਿਸ਼ਤੇਦਾਰੀ ਮੰਗੇ ਹੋਏ ਚੱਲ ਅਗਲਾ ਦੇ ਦੇ ਤਾਂ ਉਹ ਪੀ ਲੈ, ਘਰਾਂ ਦਾ ਮੈਂ ਚਾਹ ਪੀਂਦਾ ਹੀ ਨਹੀਂ ਬਾਈ। ਤਾਂ ਉਹ ਵੀ ਛੋੜਦੀ ਬਈ, ਚਾਹ ਵੀ ਛੋੜਦੀ, ਹੋਰ ਵੀ ਐਸਾ ਕੁਛ ਨਹੀਂ, ਤਲਿਆ ਹੋਇਆ ਵੀ ਬਹੁਤ ਘੱਟ ਕਰਦੀ ਹੈ ਬਾਹਰ ਕਾ, ਚਲੋ ਘਰੋਂ ਰੋਟੀ ਖਾਵਾਂ ਆਪਣੀ। ਤਾਂ ਫਿਰ ਵੀ ਬਾਈ ਇੱਕ ਤਾਂ ਖਾਲੀ ਪੇਟ ਦਾ ਕੈਪਸੂਲ ਹਫ਼ਤੇ ਇੱਕ ਅੱਧੀ ਵਾਰੀ ਲੈਣਾ ਬੜਾ ਆ, ਔਰ ਇੱਕ ਨਾ ਗਲ ਬਹੁਤ ਖਰਾਬ ਹੋਆ, ਇਸਕਾ ਸੋਲਿਊਸ਼ਨ ਦੱਸਿਓ ਜੇ ਕਿਸੇ ਵੀਰ ਨੂੰ ਪਤਾ ਹੋਵੇਗਾ। ਮੇਰੀ ਰਾਏ ਤਾਂ ਉਹ ਦੀ ਸਲਾਹ ਕਰਾਂ ਕਰ ਰਿਹਾ ਤਾ ਵੀ ਮੈਂ ਇੱਕ ਵਾਰੀ ਨਾ ਪੀ ਜੀ ਆਈ ਮੈਂ ਜ਼ਰੂਰ ਦਿਖਾਊਂਗਾ E N T doctor, E N T ਵਾਲੇ ਡਾਕਟਰ ਨੂੰ, ਗਲ ਨੱਕ ਵਾਲੇ ਨੂੰ ਵੀ ਇੱਕ ਵਾਰੀ ਦਿਖਾਉਣਾ ਜ਼ਰੂਰੀ ਆ ਵੀ ਕੈਸ 'ਤੇ ਹੋਆ। ਦੋ ਤਿੰਨ ਮਹੀਨੇ ਬਾਅਦ ਮੇਰਾ ਗਲ ਖਰਾਬ ਹੋਵਾ ਹੀ ਹੋਵਾ, ਔਰ ਇਤਨਾ ਕੁ ਹੋ ਜਾ ਬੁਰਾ ਵੀ ਮੈਨੂੰ ਜਿਸ ਤਰ੍ਹਾਂ ਸਾਹ ਲੈਣੇ ਮੈਂ ਵੀ ਨਾ ਜਿਸ ਤਰ੍ਹਾਂ ਉਰਾ ਜਿਸ ਤਰ੍ਹਾਂ ਰੋਟੀ ਖਿੱਚਾਂ ਜਾਂ ਉਹ ਹੋਆ ਅੰਦਰ ਤੇ ਦੁਖਾ ਇਤਨਾ ਲਗਾ ਮੇਰਾ ਉਹ ਚੀਜ਼ ਵਾ, ਤਾਂ ਉਹ ਚੀਜ਼ ਦਾ ਮੈਂ ਤਾਂ ਕਰਕੇ ਪਰੇਸ਼ਾਨ ਹੋ ਰਿਹਾ ਬੋਲਣੇ ਬਾਲਣੇ, ਤਾਂ ਕਰਕੇ ਮੈंने ਵੀਡੀਓ ਬਣਾਈ ਨਹੀਂ, ਕਿਉਂਕਿ ਜਦ ਬੰਦੇ ਦਾ ਆਪਣਾ ਸਰੀਰ ਸੈੱਟ ਨਹੀਂ ਨਾ ਫਿਰ ਉਹਨੂੰ ਕੋਈ ਚੀਜ਼ ਨਹੀਂ ਚੰਗੀ ਲੱਗਦੀ। ਤਾਂ ਵੀਡੀਓ ਵੂਡੀਓ ਮੈਂ ਕਿਹਾ ਛੋੜ ਪਰਾਂ, ਪਹਿਲਾਂ ਆਪਣਾ ਸਰੀਰ ਸੈੱਟ ਕਰਾਂ। ਇਹ ਤਾਂ ਠੀਕ ਆ ਬਾਈ, ਕੁਛ ਦੇਖੋ ਅੱਗਾ ਜੇ ਹੋਇਆ ਦੁਬਾਰਾ ਤਾਂ ਮੈਂ ਤਾਂ ਦੇਖੂੰਗਾ ਕੋਈ ਵਧੀਆ ਡਾਕਟਰ ਪੇ ਜਾਊਂਗਾ, ਫਿਰ ਇਸਕਾ ਸੋਲਿਊਸ਼ਨ ਕਰਾਊਂਗਾ। ਬਾਕੀ ਮਿੱਤਰੋ ਅੱਜ ਕੀ ਵੀਡੀਓ ਆਪਾਂ ਯਹੀਂ ਸਮਾਪਤੀ ਕਰਾਂ। ਵੀਡੀਓ ਵਧੀਆ ਲੱਗੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ। Thank you.